ਥਾਂ ਸਾਫ਼ ਕਰ ਲੈਂਦੇ, ਕੱਕਾ ਰੇਤਾ ਹੁੰਦਾ ਤੇ ਉਂਗਲ ਲਾ ਕੇ ਲਿਖ ਬਈ ਊੜਾ। ਤੇ ਕੋਈ ਕਹਿੰਦਾ ਉਹਨੇ ਵੱਡੇ ਵੱਡੇ ਅੱਖਰ ਲਿਖੇ ਤੇ ਕਹਿੰਦਾ, "ਬਾਬਾ ਪਰੇ ਨੂੰ ਹੋਈਂ, ਮੈਂ ਆੜਾ ਪਾਉਣਾ।" ਕਹਿੰਦਾ, "ਭਾਈ ਰਹਿਣ ਦੇ ਬਸ, ਜਦੋਂ ਈੜੀ ਲਿਖੀ ਤਾਂ ਮੈਨੂੰ ਡੇਰੇ ਚੋਂ ਬਾਹਰ ਕੱਢ ਦੇ।" ਜਿਹਦੇ ਕਣਕ ਵਧੀਆ ਹੋਈ, ਬਈ ਤੇਰੀ ਕਣਕ ਚੰਗੀ ਆ, ਬੀ ਵਾਸਤੇ ਰੱਖਾਂਗੇ। ਤੇ ਈਵਨ ਉਦੋਂ ਤਾਂ ਇਹ ਵੀ ਸੀ ਵੀ ਜਵਾਰ ਦੀਆਂ ਦੁੰਬੀਆਂ ਵੀ ਡੁੰਗਦੇ ਹੁੰਦੇ ਸੀ। ਤੇ ਉਹ ਸਾਡੀ ਇਕਨੋਮਿਕਸ ਦੀ ਪ੍ਰੋਫੈਸਰ ਕਹਿੰਦੀ ਹੁੰਦੀ, ਕਹਿੰਦੀ ਵੀ ਇਹ ਤੁਹਾਡਾ ਜਿਹੜਾ ਬੀ ਆ, ਤੁਹਾਡਾ ਆਹ ਜਿਹੜੇ ਤੁਹਾਡੇ ਘਰੇਲੂ ਜਿਹੜੇ ਰੁਜ਼ਗਾਰ ਨੇ, ਸਾਰਾ ਖੋਹ ਲੈਣਗੇ। ਜਿਹੜੀ ਸਾਡੀ ਹਵਾ, ਉਹ ਸਾਹ ਲੈਣ ਜੋਗੀ ਨਹੀਂ ਰਹੀ, ਉਹਦੇ ਕਾਬਲ ਨਹੀਂ ਰਹੀ। ਪਾਣੀ ਹੈ ਸਾਡਾ, ਪੀਣ ਦੇ ਕਾਬਲ ਨਹੀਂ ਰਿਹਾ। ਸਵੇਰੇ ਤੁਸੀਂ ਅਰਦਾਸ ਦੇ ਵਿੱਚ ਜਾਂਦੇ ਹੋ ਤਾਂ ਅਰਦਾਸ ਤੋਂ ਪਹਿਲਾਂ ਸ਼ਬਦ ਆਉਂਦਾ ਜਪਜੀ ਸਾਹਿਬ ਦਾ, ਜਪਜੀ ਸਾਹਿਬ ਦਾ। ਆਪਾਂ ਉਹ ਲਾਸਟ ਸ਼ਲੋਕ ਜਿਹੜਾ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਉਹ ਜਿਹੜੀ ਸਾਰੀ ਚੀਜ਼ ਸੀ ਵੀ ਧਰਤੀ ਸਾਡੀ ਮਾਂ ਸੀ, ਪਵਨ ਜਿਹੜੀ ਹਵਾ ਉਹ ਗੁਰੂ ਆ, ਪਾਣੀ ਆ। ਮਤਲਬ ਜੇ ਸਾਰੀਆਂ ਚੀਜ਼ਾਂ ਦੇਖੀਏ ਤਾਂ ਉਹ ਹਰੇ ਇਨਕਲਾਬ ਤੋਂ ਬਾਅਦ ਇਹ ਸਾਰੀਆਂ ਚੀਜ਼ਾਂ ਇੱਕ ਜੇ ਆਪਾਂ ਉਹ ਸ਼ਬਦ ਵਰਤਿਆ ਜਾਂਦਾ, ਜਿਵੇਂ ਹਿੰਦੀ ਦਾ ਪ੍ਰਦੂਸ਼ਣ ਸ਼ਬਦ ਆ, ਪਰ ਆਪਾਂ ਪੰਜਾਬੀ 'ਚ ਪਲੀਤ ਕਹਿੰਦੇ ਆ ਵੀ ਉਹ ਜਿਹੜੀ ਸਾਡੀ ਹਵਾ ਉਹ ਸਾਹ ਲੈਣ ਜੋਗੀ ਨਹੀਂ ਰਹੀ, ਉਹਦੇ ਕਾਬਲ ਨਹੀਂ ਰਹੀ। ਪਾਣੀ ਹੈ ਸਾਡਾ, ਪੀਣ ਦੇ ਕਾਬਲ ਨਹੀਂ ਰਿਹਾ। ਤੇ ਜਿਹੜੀ ਜ਼ਮੀਨ ਆ, ਉਹਦਾ ਸੰਕਟ ਇਸ ਤੋਂ ਵੀ ਜ਼ਿਆਦਾ ਵੱਡਾ ਵੀ ਉਹਦੇ 'ਚ ਬਹੁਤ ਸਾਰੀਆਂ ਚੀਜ਼ਾਂ, ਤੁਸੀਂ ਖੇਤੀ ਨਾਲ ਜੁੜੇ ਹੋ, ਹਨਾ, ਆਪਾਂ ਸਾਰੇ ਜਿਹੜੇ ਪਿੰਡ 'ਚ ਰਹਿੰਦੇ ਆ, ਤੇ ਆਮ ਹੀ ਬੰਦਾ ਕਹਿੰਦਾ ਵੀ ਯਾਰ ਸਾਡਾ ਵਾਹਣ ਤਾਂ ਇਹ ਬੇਕਾਰ ਹੋ ਗਿਆ, ਇੱਥੇ ਗਵਾਰੇ ਦੇ ਦਾਣੇ ਹਰੇ ਨਹੀਂ ਹੁੰਦੇ। ਤੇ ਜਦੋਂ ਇਹ ਨੀਤੀਆਂ ਆਈਆਂ ਸੀ, ਅਸੀਂ 1991 ਦੇ ਵਿੱਚ ਜਦੋਂ ਕਾਲਜ ਪੜ੍ਹਦੇ ਸੀ, ਸਾਡੀ ਇੱਕ ਪ੍ਰੋਫੈਸਰ ਸੀਗੀ ਇਕਨੋਮਿਕਸ ਦੀ, ਉਹ ਕਹਿੰਦੀ ਹੁੰਦੀ ਸੀ, ਤੇ ਮਤਲਬ ਬਹੁਤ ਸਾਰੀਆਂ ਚੀਜ਼ਾਂ ਨਾ, ਮਤਲਬ ਕਈ ਵਾਰੀ ਜਿਹੜਾ ਸੱਚ ਆ ਜਿਵੇਂ ਉਹ ਉਵੇਂ ਨਹੀਂ ਹੁੰਦਾ। ਜਿਵੇਂ ਕਈ ਵਾਰੀ ਤਾਂ ਆਪਾਂ ਕਹਿੰਦੇ ਆ ਵੀ ਜਿਹੜਾ ਦੀਂਹਦਾ ਹੁੰਦਾ, ਪ੍ਰਤੱਖ ਹੁੰਦਾ, ਉਹ ਸੱਚ ਹੁੰਦਾ। ਅਸਲ 'ਚ ਸੱਚ ਥੋੜ੍ਹਾ ਜਿਹਾ ਜਿਵੇਂ ਆਪਾਂ ਤੂੜੀ ਰੋਲਦੇ ਆਂ, ਛਾਣਦੇ ਆਂ, ਲੱਭਣਾ ਪੈਂਦਾ। ਜਦੋਂ ਗੱਡੀ ਬੱਸ 'ਚ ਜਾ ਰਹੇ ਹੁੰਦੇ ਆ ਤੇ ਐਂ ਲੱਗਦਾ ਹੁੰਦਾ ਵੀ ਜਿਹੜੇ ਆਹ ਦਰਖਤ ਨੇ, ਜਿਹੜੇ ਘਰ ਨੇ, ਸਾਰੇ ਪਿੱਛੇ ਨੂੰ ਭੱਜ ਰਹੇ ਨੇ, ਪਰ ਉਹ ਸੱਚ ਨਹੀਂ ਹੁੰਦਾ ਵੀ ਆਪਾਂ ਅੱਗੇ ਨੂੰ ਜਾ ਰਹੇ ਹੁੰਦੇ ਆ, ਉਹ ਇੱਕ ਜਗ੍ਹਾ ਹੀ ਹੁੰਦੇ ਆ। ਤੇ ਉਹ ਸਾਡੀ ਪ੍ਰੋਫੈਸਰ ਕਹਿੰਦੀ ਹੁੰਦੀ ਸੀ, ਕਹਿੰਦੀ ਇਹ ਨਾ ਜਿਹੜੀਆਂ ਉਦੋਂ ਨਾਂ ਸੀ ਇਹਦਾ ਡੰਕਲ ਪ੍ਰਸਤਾਵ, ਆਰਥਰ ਡੰਕਲ ਨਾਂ ਦਾ ਬੰਦਾ ਸੀ ਜਿਹੜੇ ਨੇ ਲੈ ਕੇ ਆਂਦੇ ਸੀ। ਤੇ ਉਹ ਸਾਡੀ ਇਕਨੋਮਿਕਸ ਦੀ ਪ੍ਰੋਫੈਸਰ ਕਹਿੰਦੀ ਹੁੰਦੀ, ਕਹਿੰਦੀ ਵੀ ਇਹ ਤੁਹਾਡਾ ਜਿਹੜਾ ਬੀ ਆ, ਤੁਹਾਡਾ ਆਹ ਜਿਹੜੇ ਤੁਹਾਡੇ ਘਰੇਲੂ ਜਿਹੜੇ ਰੁਜ਼ਗਾਰ ਨੇ, ਸਾਰਾ ਖੋਹ ਲੈਣਗੇ। ਤੇ ਪਿੰਡਾਂ ਦੇ ਵਿੱਚ ਕੀ ਗੱਲਾਂ ਚੱਲਦੀਆਂ ਸੀ ਉਦੋਂ ਤਾਂ ਜਿਹੜੇ ਸਾਡੇ ਘਰਾਂ ਦੇ ਵਿੱਚ ਇੰਨੇ ਬੁੱਧੂ ਬਕਸੇ ਹੈ ਨਹੀਂ ਸੀ ਤੇ ਮੋਬਾਈਲ ਮੋਬੂਲ ਤਾਂ ਕਿਸੇ ਕੋਲੇ ਨਹੀਂ ਸੀ। ਉਦੋਂ ਆਮ ਲੋਕ ਗੱਲਾਂ, ਜਿਵੇਂ ਆਪਾਂ ਬੈਠੇ ਆਂ, ਗੱਲਾਂ ਕਰਦੇ ਹੁੰਦੇ, ਕਹਿੰਦੇ ਵੀ ਡੰਕਲ ਪ੍ਰਸਤਾਵ ਲਾਗੂ ਹੋ ਗਏ ਤੇ ਪਲਾਸਟਿਕ ਦੇ ਟਰੈਕਟਰ, ਪਲਾਸਟਿਕ ਦੇ ਮੋਟਰਸਾਈਕਲ, ਪਲਾਸਟਿਕ ਦੇ ਸਾਈਕਲ ਆਉਣਗੇ, ਬਹੁਤ ਸਸਤੇ ਆਉਣਗੇ।
ਤੇ ਜਦੋਂ ਸਾਡੀ ਪ੍ਰੋਫੈਸਰ ਕਹਿੰਦੀ ਵੀ ਇਹ ਤੁਹਾਡੇ ਤੋਂ ਬੀ ਖੋਹ ਲੈਣਗੇ, ਤੇ ਅਸੀਂ ਸੋਚਦੇ, ਫਿਰ ਅਸੀਂ ਥਰਾਜ ਤੋਂ ਤੁਰ ਕੇ ਜਾਂਦੇ, ਦੋ ਦੋ ਜਣੇ ਸੀ ਅਸੀਂ, ਸਰਸੇ ਪੜ੍ਹਦੇ, ਤੇ ਅਸੀਂ ਗੱਲਾਂ ਕਰਦੇ ਯਾਰ ਵੀ ਮੈਡਮ ਕਿੰਨਾ ਗੱਪ ਮਾਰਦੀ ਹੈ ਨਾ, ਕਿੱਡੀ ਕਮਲੀ ਹੈ। ਯਾਰ ਆਪਾਂ ਕਿਸੇ ਦੇ ਵੀ ਜਿਹਦੇ ਨਰਮਾ ਵਧੀਆ ਹੁੰਦਾ, ਨਰਮਾ ਚੁਗ ਲੈਂਦੇ ਆ ਵੀ ਤੇਰੇ ਯਾਰ ਅਸੀਂ ਬੀ ਵਾਸਤੇ ਨਰਮਾ ਚੁਗਣਾ। ਮਣ ਨਰਮਾ ਚੁਗ ਲਿਆ, ਮਣ ਉਹਨੂੰ ਆਪਦੇ ਘਰੋਂ ਨਰਮਾ ਦੇਤਾ ਤੇ ਮਣ ਨਰਮਾ ਬੁਲਾ ਲਿਆ ਤੇ 26 ਕਿਲੋ ਵੜੇਵੇਂ ਨਿਕਲੇ। 26 ਕਿਲੋ ਵੜੇਵੇਂ ਮਤਲਬ 4-5 ਕਿੱਲਿਆਂ ਦਾ ਬੀ ਹੋ ਗਿਆ। ਜਿਹਦੇ ਕਣਕ ਵਧੀਆ ਹੋਈ, ਬਈ ਤੇਰੀ ਕਣਕ ਚੰਗੀ ਆ, ਬੀ ਵਾਸਤੇ ਰੱਖਾਂਗੇ। ਤੇ ਈਵਨ ਉਦੋਂ ਤਾਂ ਇਹ ਵੀ ਸੀ ਵੀ ਜਵਾਰ ਦੀਆਂ ਦੁੰਬੀਆਂ ਵੀ ਡੁੰਗਦੇ ਹੁੰਦੇ ਸੀ ਤੇ ਕੱਦੂ ਯਾਰ ਇੱਕ ਦੋ ਕੱਦੂ ਪੱਕ ਜਾਂਦੇ ਨੇ ਤੇ ਮਤਲਬ ਧੱਕੇ ਨਾਲ ਹੀ ਪੱਕ ਜਾਂਦੇ ਨੇ, ਦੀਂਹਦੇ ਨਹੀਂ, ਤੇ ਬੀ ਵੀ ਹੋ ਜਾਂਦੇ ਆ, ਸਾਰਾ ਪਿੰਡ ਮੌਜ ਕਰਦਾ। ਮੈਡਮ ਕਿੱਡੀ ਕਮਲੀ ਆ ਯਾਰ, ਪੜ੍ਹੇ ਲਿਖੇ ਹੈ ਨਾ। ਇੱਕ ਦਿਨ ਉਹਨੇ ਕਿਹਾ, ਕਹਿੰਦੇ ਜਿਹੜੇ ਇਹ ਕੰਪਨੀਆਂ ਨਾ, ਤੁਹਾਡਾ ਇਹ ਸ਼ਰਬਤ, ਤੁਹਾਡੀ ਲੱਸੀ, ਤੁਹਾਡਾ ਤੌੜੀ ਵਾਲਾ ਦੁੱਧ, ਇਹ ਸਾਰਾ ਕੁਝ ਪੀ ਜਾਣਗੇ, ਸਾਰਾ ਕੁਝ ਖੋਹ ਲੈਣਗੇ। ਅਸੀਂ ਕਹਿਣਗੇ ਕਮਾਲ ਆ ਯਾਰ, ਸਾਡਾ ਸ਼ਰਬਤ, ਸਾਡੀ ਲੱਸੀ, ਸਾਡਾ ਤੌੜੀ ਵਾਲਾ ਦੁੱਧ ਕੌਣ ਖੋਹ ਲੂਗਾ? ਦੱਸ ਦਿਓ ਜੇ ਕਿਤੇ ਹੈਗਾ ਤਾਂ। ਆਪਾਂ ਸਿਆਲ 'ਚ ਜਾ ਕੇ ਨਾ, ਜਦੋਂ ਸਿਆਲ 'ਚ ਵੀ ਵਿਆਹ ਮੋਸਟਲੀ ਆਪਣੇ ਏਰੀਏ 'ਚ ਸਿਆਲ 'ਚ ਹੁੰਦੇ ਆ, ਤੇ ਉਹ ਪਲਾਸਟਿਕ ਦੇ ਗਲਾਸਾਂ 'ਚ ਕੋਕਾ ਕੋਲਾ ਪੀ ਜਾਂਦੇ ਹੁੰਦੇ ਆ, ਤੇ ਕਈਆਂ ਨੂੰ ਤਾਂ ਹੱਥ ਹੋ ਜਾਂਦਾ ਪੀਂਦੇ ਹੋਏ, ਜਦੋਂ ਕਾਰਬਨ ਡਾਈਆਕਸਾਈਡ ਜਿਹੀ ਜਾਂਦੀ ਹੈ ਨਾ ਅੰਦਰ। ਤੇ ਸਾਰਾ ਕੁਝ ਖੋਹ ਲਿਆ। ਮਤਲਬ ਸਾਰਾ ਕੁਝ ਕਿਵੇਂ ਖੋਹਿਆ? 91 ਦੀਆਂ ਗੱਲਾਂ ਨੇ, ਅੱਜ ਤੋਂ 32 33 ਸਾਲ ਪਹਿਲਾਂ ਦੀਆਂ, ਅਸੀਂ ਪਲੱਸ 1 'ਚ ਸੀ। ਜਿਹੜੀਆਂ ਗੱਲਾਂ ਰਾਜਕੁਮਾਰ ਹੋਰੀਂ ਕਹਿਣਗੇ ਵੀ ਉਹ ਸਾਡੀਆਂ ਲੱਸੀ ਤੇ ਬੀ, ਹੁਣ ਦੱਸੋ ਬੀ ਕਿੱਥੇ ਹੈ? ਕਿੱਥੇ ਹੈ ਨਰਮੇ ਦਾ ਬੀ? ਕਿੱਥੇ ਸਾਡੇ ਕਣਕ ਦੇ ਬੀ, ਸਾਡੇ ਜਿਹੜੇ ਉਹ ਜਵਾਰ ਦੀਆਂ ਦੁੰਬੀਆਂ ਡੁੰਗਣ ਵਾਲੇ, ਕਿੱਥੇ ਨੇ ਸਾਡੇ ਬੀ? ਕਿੱਥੇ ਸਾਡੇ ਜਿਹੜੇ ਕੱਦੂ ਨੇਗੇ? ਜੇ ਉਹ ਪੱਕ ਜਾਣਗੇ, ਜੇ ਤੁਸੀਂ ਬੀਜੋਗੇ ਤਾਂ ਬਹੁਤਿਆਂ 'ਚ ਤਾਂ ਜਰਮੀਨੇਸ਼ਨ ਨਹੀਂ ਹੁੰਦੀ, ਮਤਲਬ ਉਗਦੇ ਨਹੀਂ। ਵੀ ਕਬਜ਼ਾ ਕਿਵੇਂ ਕੀਤਾ, ਹਨਾ? ਉਹ ਜਿਹੜੀਆਂ ਸਾਰੀਆਂ ਜਿਹੜੀਆਂ ਚੀਜ਼ਾਂ ਸੀਗੀਆਂ, ਇਹ ਸਾਰੀਆਂ ਫਿਰ ਜੁੜੀਆਂ ਹੋਈਆਂ ਹੈਗੀਆਂ ਸੰਕਟ ਦੇ ਨਾਲ। ਤੇ ਉਹ ਜਿਹੜਾ ਹਰਾ ਇਨਕਲਾਬ ਆਇਆ ਵੀ ਸਾਡੀ ਜਿਹੜੀ ਖੇਤੀ ਹੈ, ਜਿਹੜੀ ਸਾਡੀ ਜ਼ਮੀਨ ਆ, ਮਤਲਬ ਬਹੁਤ ਸਾਰੀਆਂ ਗੱਲਾਂ ਤੁਸੀਂ ਦੇਖੋ ਵੀ ਅਸੀਂ ਖਰਾਬੀਆਂ ਸਾਰੀਆਂ ਫਿਰ ਕਿੱਥੋਂ ਹੁੰਦੀਆਂ ਰਹੀਆਂ ਵੀ ਜਿਹੜਾ ਕੰਮ ਅੱਜ ਇਹ ਆਪਾਂ ਕਰ ਰਹੇ ਹਾਂ, ਇਹ 16ਵੀਂ 17ਵੀਂ ਸਦੀ ਦੇ ਵਿੱਚ ਯੂਰਪ ਦੇ ਦੇਸ਼ਾਂ ਨੇ ਕੀਤਾ, ਜਿੱਥੇ ਮਤਲਬ ਰਾਜਕੁਮਾਰ ਜੀ ਗੱਲ ਕਰ ਰਹੇ ਸੀ ਵੀ ਆਪਾਂ ਚਾਹੁੰਦੇ ਹਾਂ ਸਾਡੇ ਬੱਚੇ ਚਲੇ ਜਾਣ। ਇਹਨਾਂ ਨੂੰ ਪੁਨਰ ਜਾਗਰਣ ਕਹਿੰਦੇ ਆ ਉਹ, ਪ੍ਰਬੋਧਨ ਪੰਜਾਬੀ ਦਾ ਸ਼ਬਦ ਆ। ਉਹ ਲੋਕ ਉਸ ਸਦੀ ਦੇ ਵਿੱਚ ਬੈਠ ਕੇ ਐਵੇਂ ਜਿਵੇਂ ਗੱਲਾਂ ਕਰਦੇ, ਚਰਚਾ ਕਰਦੇ, 20, 30, 100 ਬੰਦਾ ਇਕੱਠਾ ਹੋਇਆ, ਕਿਸੇ ਮਸਲੇ ਤੇ ਬਹਿਸ ਛਿੜੀ, ਉਹ ਬਹਿਸ ਕਰਦੇ ਰਹੇ, ਚਰਚਾ ਕਰਦੇ ਰਹੇ। ਰੋਟੀ ਦਾ ਟਾਈਮ ਹੋ ਗਿਆ, ਰੋਟੀ ਖਾ ਲਈ, ਫਿਰ ਸ਼ੁਰੂ ਹੋ ਗਏ।
ਤੇ ਫੇਰ ਯੂਰਪ ਇੱਥੇ ਪਹੁੰਚਿਆ। ਮਤਲਬ ਇੱਕ ਬੰਦਾ ਜਿਹਨੂੰ ਵਿੰਚੀ ਕਹਿੰਦੇ ਆ, ਉਹਨੂੰ ਉਹਦੀ ਮੋਨਾਲੀਸਾ ਦੀ ਪੇਂਟਿੰਗ ਤੋਂ ਤਾਂ ਜਾਣਦੇ ਆ, ਉਹ ਦੇਖੀ ਹੋਣੀ ਹੈ, ਇੱਕ ਔਰਤ ਆ ਵੀ ਬਿਲਕੁਲ ਸਿੰਪਲ। ਉਹ ਵਿੰਚੀ ਨੇ ਕੀ ਕਰਿਆ ਸੀ 16ਵੀਂ ਸਦੀ ਦੇ ਵਿੱਚ, ਉਹ ਜਿਹੜੇ ਜਦੋਂ ਉਹ ਕਿਸੇ ਦੀ ਮੌਤ ਹੋ ਜਾਂਦੀ ਸੀ ਤੇ ਉਦੋਂ ਯੂਰਪ ਦੇ ਵਿੱਚ ਵੀ ਇਹੀ ਸੀਗਾ ਵੀ ਜਿਹੜਾ ਮੁਰਦਾ, ਜਿਹੜੀ ਲਾਸ਼ ਆ, ਉਹਦੇ ਹੱਥ ਨਹੀਂ ਲਾਉਣਾ, ਉਹ ਅਪਵਿੱਤਰ ਹੁੰਦੀ ਹੈ ਮਤਲਬ। ਤੇ ਜਦੋਂ ਉਹ ਰਾਤ ਨੂੰ ਕੀ ਕਰਦਾ ਸੀ, ਚੋਰੀਓਂ ਕਬਰਸਤਾਨਾਂ ਦੇ ਵਿੱਚੋਂ ਜਾ ਕੇ ਲਾਸ਼ਾਂ ਕੱਢ ਲੈਂਦਾ ਸੀ, ਉਹਨੂੰ ਚੀਰ ਫਾੜ ਕਰਕੇ ਦੇਖਦਾ ਸੀ। ਫਿਰ ਉਹਨੇ ਪੇਂਟਿੰਗ ਬਣਾਈ ਵੀ ਜਿਹਦਾ ਬੱਚਾ ਹੁੰਦਾ, ਉਹਦੇ ਮਾਂ ਦੇ ਪੇਟ ਦੇ ਵਿੱਚ, ਮਾਂ ਦੇ ਗਰਭ ਦੇ ਵਿੱਚ ਉਹਦੀ ਸਥਿਤੀ ਹੁੰਦੀ ਹੈ ਜਿਹੜੀ ਉਲਟੀ ਹੁੰਦੀ ਹੈ। ਲਿਓਨਾਰਡੋ ਦਾ ਵਿੰਚੀ ਪਹਿਲਾ ਬੰਦਾ ਸੀ 16ਵੀਂ ਸਦੀ ਦੇ ਵਿੱਚ। ਉਹਨੂੰ ਪ੍ਰਬੋਧਨ ਕਾਲ ਕਹਿੰਦੇ ਆ। ਬਰੂਨੋ ਸੀ, ਉਹਨੂੰ ਟਾਇਰ ਪਾ ਕੇ ਸਾੜਤਾ, ਕਿਉਂਕਿ ਚਰਚ ਸਜ਼ਾ ਦਿੰਦਾ ਸੀ ਵੀ ਮੌਤ ਦੀ ਸਜ਼ਾ ਤੁਸੀਂ ਦੇ ਸਕਦੇ ਹੋ, ਪਰ ਖੂਨ ਨਹੀਂ ਨਿਕਲਣਾ ਚਾਹੀਦਾ, ਖੂਨ ਵਹਾਉਣਾ ਪਾਪ ਆ। ਬਰੂਨੋ ਨੂੰ ਸਜ਼ਾ ਦਿੱਤੀ ਵੀ ਇਹਨੂੰ ਮਾਰ ਦਿਓ ਤੇ ਇਹ ਗਲ 'ਚ ਟਾਇਰ ਪਾ ਕੇ ਸਾੜ ਦਿਓ, ਕਿਉਂਕਿ ਖੂਨ ਤਾਂ ਵਹਿਣਾ ਨਹੀਂ, ਪਾਪ ਤਾਂ ਖੂਨ ਵਹਾਉਣ ਦਾ। ਉਹਨੂੰ ਇਸ ਕਰਕੇ ਸਾੜਤਾ। ਪਰ ਚਲ ਉਹ ਚੱਲਦੀ ਰਹੀ ਚਰਚਾ ਲੋਕਾਂ ਦੇ ਵਿੱਚ, ਤੇ ਅੱਜ ਉਹ ਦੇਸ਼ ਕਿੱਥੇ ਪਹੁੰਚ ਗਿਆ। ਸਾਡੇ ਤੋਂ ਪਹਿਲਾਂ ਉੱਥੇ ਜਿਹੜਾ ਲੋਕਤੰਤਰ, ਜਮਹੂਰੀ ਕਦਰਾਂ ਕੀਮਤਾਂ ਵਿਕਸਿਤ ਹੋਈਆਂ। ਠੀਕ ਹੈ ਕਿ ਲੁੱਟ ਉੱਥੇ ਵੀ ਹੈਗੀ, ਅਗਲੀ ਗੱਲ ਆ। ਇਹ ਜਿਹੜਾ ਕੰਮ ਹੈਗਾ, ਆਪਾਂ ਲੇਟ ਹੋਏ। ਸਾਡੀ ਭਗਤੀ ਲਹਿਰ ਸੀ ਜਿਹੜੀ, ਜਦੋਂ ਅੰਗਰੇਜ਼ ਆਉਣ ਤੋਂ ਪਹਿਲਾਂ ਜਿਹੜੇ ਸਾਡੇ ਭਗਤ ਹੋਏ, ਜਿਨ੍ਹਾਂ ਦੀ ਗੁਰਬਾਣੀ ਅਸੀਂ ਪੜ੍ਹਦੇ ਹਾਂ। ਹੁਣ ਤਾਂ ਜਿਹੜਾ ਅੱਜ ਦਾ ਦੌਰ ਆ, ਉਹ ਤਾਂ ਫਿਰ ਮੈਂ ਇਹ ਗੱਲ ਕਹਿਣੀ ਚਾਹੂੰਗਾ ਵੀ ਉਹ ਤਾਂ ਬਿਜ਼ਨਸ ਹੀ ਆ ਹੁਣ ਤਾਂ। ਬੇਸ਼ੱਕ ਕਿਸੇ ਨੂੰ ਇਹ ਕੌੜੀ ਲੱਗੇ ਬਈ ਤੁਸੀਂ ਇੱਕ ਪੈਸੇ ਦਿਓ, ਇਹ ਕੰਮ ਉਦੋਂ ਚਰਚ ਕਰਦਾ ਸੀ। ਉਸ ਦੌਰ ਦੇ ਵਿੱਚ ਜਦੋਂ ਉਹ ਹੋਏ ਨਾ, ਚਰਚ ਕਰਦਾ ਸੀ ਵੀ ਤੁਸੀਂ ਕਿੱਡੇ ਗੁਨਾਹ ਕੀਤਾ ਤੇ ਤੁਸੀਂ ਮਾਫੀ ਪੱਤਰ ਖਰੀਦ ਲਓ ਓਨੇ ਪੈਸਿਆਂ ਦੇ, ਓਨੇ ਡਾਲਰਾਂ ਦੇ, ਤੇ ਤੁਹਾਡਾ ਗੁਨਾਹ ਮਾਫ ਹੋ ਜਾਊ। ਚਰਚ ਇਹ ਕੰਮ ਕਰਦਾ ਸੀ। ਤੇ ਹੁਣ ਅਸੀਂ ਕਹਿੰਦੇ ਆ ਵੀ ਤੁਸੀਂ ਕੁਛ ਮਰਜ਼ੀ ਕਰ ਦਿਓ, ਤੁਸੀਂ ਅਖੰਡ ਪਾਠ ਕਰਾ ਲਓ, ਘਰੇ ਵੀ ਕਰਾਉਣ ਦੀ ਲੋੜ ਨਹੀਂ ਹੁਣ ਤਾਂ, ਜਿੱਥੇ ਖੁੱਲ੍ਹਦੇ ਆ ਉੱਥੇ ਤੁਸੀਂ ਨਿਸ਼ਚਿਤ ਇੱਕ ਭੇਟਾ ਉਹ ਦੇ ਦਿਓ, ਤੁਸੀਂ ਜਲੇਬੀਆਂ ਕਢਾ ਦਿਓ, ਚਾਹੇ ਉਹ ਪੈਸਾ ਕਿਵੇਂ ਆਇਆ ਹੋਵੇ, ਹਨਾ। ਤੇ ਉਹ ਜਿਹੜੀ ਦਾ ਅਖੰਡ ਪਾਠ ਕਰਵਾ ਰਹੇ ਆ, ਉਹਦੇ ਕਿਤੇ ਨੇੜੇ ਤੇੜੇ ਵੀ ਨਹੀਂ। ਉਹ ਤਾਂ ਇਹ ਕਹਿੰਦੀ ਹੈ ਵੀ ਪਾਪਾਂ ਬਾਝੋਂ ਹੋਵੇ ਨਹੀਂ, ਮਾਇਆ ਸਾਥ ਨਾ ਜਾਏ। ਉਹ ਤਾਂ ਕਹਿੰਦੇ ਵੀ ਜਿਹੜੀ ਇਕੱਠੀ ਹੋ ਰਹੀ ਹੈ, ਬਿਨਾਂ ਪਾਪਾਂ ਤੋਂ ਤਾਂ ਹੁੰਦੀ ਨਹੀਂ। ਤੇ ਨਾ ਢਿੱਡ ਭਰੇ, ਮਾਇਆ ਮਨੋ ਨਾ ਵਿਸਰੈ, ਮੰਗੈ ਦਮਾ ਦਮ, ਹਨਾ। ਵੀ ਉਹ ਕੰਮ ਜਿਹੜਾ ਉਹਨਾਂ ਨੇ ਕੀਤਾ, ਸਾਡੀ ਭਗਤੀ ਲਹਿਰ ਉਦੋਂ ਕਰ ਰਹੀ ਸੀ, ਉਹਨਾਂ ਨੇ ਕਿੱਥੇ ਜਾ ਕੇ ਕੀਤਾ। ਜੇ ਗੁਰੂ ਨਾਨਕ ਦੇਵ ਸੀ ਤਾਂ ਜਾਂ ਜਿੰਨੇ ਭਗਤ ਹੋਏ, ਰਵਿਦਾਸ ਹੋਇਆ, ਕਬੀਰ ਹੋਇਆ, ਉਹ ਆਪਦੇ ਸਮੇਂ ਦੇ ਫਿਲਾਸਫਰ ਸੀ। ਉਹਨੇ ਸਾਰੇ ਕਿਤੇ ਜਾ ਕੇ, ਹੁਣ ਅਸੀਂ ਉਹ ਸਾਖੀਆਂ ਤਾਂ ਜੋੜ ਲਈਆਂ ਵੀ ਗੁਰੂ ਨਾਨਕ ਦੇਵ 23.5 ਸਾਲ ਆਪਦੀ ਜ਼ਿੰਦਗੀ ਦਾ ਯਾਤਰਾ ਤੇ ਰਿਹਾ, ਜਿਹਨੂੰ ਅਸੀਂ ਚਾਰ ਉਦਾਸੀਆਂ ਕਹਿੰਦੇ ਆ। ਕਬੀਰ ਨੇ ਕਿਹਾ ਬਈ ਪੱਥਰਾਂ ਨੂੰ ਪੂਜਾ ਕਰਦੇ ਸੀ ਤਾਂ ਤੇ ਚੱਕੀ ਭਲੀ ਜਿਤ ਪੀਸੈ ਖਾਏ। ਵੀ ਉਧਰੋਂ ਤਾਂ ਪੱਥਰ ਦੀ ਚੱਕੀ ਭਲੀ ਹੈ, ਜਿਹੜੀ ਮੂਰਤੀ ਨੂੰ ਪੂਜਦੇ, ਜਿਹਦੇ ਨਾਲ ਪੀਹ ਕੇ ਖਾਂਦੇ ਆ।
ਉਹ ਕਹਿੰਦਾ ਵੀ ਜੇ ਤੂੰ ਬਾਹਮਣ ਬਾਹਮਣੀ ਜਾਇਆ, ਅੰਨ ਬਾਟ ਕਾਹੇ ਨਾ ਦਰ ਆਇਆ। ਵੀ ਜੇ ਤੂੰ ਉੱਚੇ ਹੀ ਆ ਤੇ ਫਿਰ ਤੂੰ ਦੁਨੀਆ ਤੇ ਹੋਰ ਰਸਤੇ ਕਿਉਂ ਨਹੀਂ ਆਇਆ? ਤੁਮ ਕਤ ਬਾਹਮਣ ਹਮ ਕਤ ਸੂਦ, ਤੁਮ ਕਤ ਲੋਹੂ, ਹਮ ਕਤ ਲੋਹੂ, ਤੁਮ ਕਤ ਦੂਧ। ਵੀ ਜੇ ਤੁਸੀਂ ਉੱਚੇ ਹੋ ਤੇ ਫਿਰ ਤੁਹਾਡੇ ਕਿਹੜਾ ਦੁੱਧ ਆ, ਤੁਹਾਡੇ ਵੀ ਉਹੋ ਜਿਹਾ ਲਹੂ ਆ। ਇਹ 15ਵੀਂ 16ਵੀਂ ਸਦੀ ਦੇ ਸਾਡੇ ਜਿਹੜੇ ਭਗਤ ਨੇ ਉਦੋਂ ਇਹ ਕਹਿ ਰਹੇ ਨੇ ਕਿ ਜਿਹੜੇ ਕਰਮ ਕਾਂਡ ਨੇ ਉਹਨਾਂ ਤੇ ਚੋਟ ਕਰ ਰਹੇ। ਉਹ ਪ੍ਰਬੋਧਨ ਕਾਲ ਉਦੋਂ ਯੂਰਪ ਦੇ ਵਿੱਚ ਪ੍ਰਬੋਧਨ ਕਾਲ ਸੀ, ਸਾਡੇ ਉਹ ਲਹਿਰ ਚੱਲ ਰਹੀ ਸੀ। ਅੰਗਰੇਜ਼ਾਂ ਨੇ ਕੀ ਕੀਤਾ ਕਿ ਜਿਹੜੇ ਬਸਤੀਵਾਦੀ ਕੀ ਕਰਦੇ, ਉਹਨੂੰ ਪੁੱਠਾ ਗੇੜਾ ਦਿੱਤਾ, ਉਹਨੂੰ ਪੁੱਠਾ ਗੇੜਾ ਦਿੱਤਾ, ਉਹਨੂੰ ਬੈਕ ਤੇ ਲੈ ਕੇ ਗਏ। ਹੁਣ ਵੀ ਜਿਹੜਾ ਮਤਲਬ ਜ਼ਿਆਦਾਤਰ, ਹਾਲਾਂਕਿ ਜਦੋਂ ਦੇਸ਼ ਆਜ਼ਾਦ ਹੋਇਆ, ਸਾਡੇ ਸੰਵਿਧਾਨ ਦੇ ਵਿੱਚ ਇਹ ਪੱਖ ਦਿੱਤਾ ਵੀ ਧਰਮ ਕਿਸੇ ਵੀ ਬੰਦੇ ਦਾ ਨਿੱਜੀ ਮਸਲਾ। ਸਾਡੇ ਜਿਹੜੇ ਗਦਰੀ ਬਾਬੇ ਉਦੋਂ 1912-13 ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਮੰਦਾ ਆਇਆ ਤੇ ਉਦੋਂ ਉਹ ਜਿਹੜੇ ਵਿਦੇਸ਼ਾਂ 'ਚ ਗਏ ਤੇ ਜਦੋਂ ਉਹਨਾਂ ਨੇ ਗਦਰ ਪਾਰਟੀ ਬਣਾਈ ਤਾਂ ਉਹਦੇ 'ਚ ਇੱਕ ਲਾਈਨ ਲਿਖੀ ਸੀ ਵੀ ਧਰਮ ਹਰੇਕ ਬੰਦੇ ਦਾ ਨਿੱਜੀ ਅਕੀਦਾ ਹੋਊਗਾ, ਸਾਡੀ ਪਾਰਟੀ ਦੇ ਵਿੱਚ ਧਰਮ ਦੇ ਨਾਂ ਤੇ ਕੋਈ ਬਹਿਸ ਮੁਬਾਹਿਸਾ ਨਹੀਂ ਹੋਏਗਾ। ਤੇ ਪੰਡਤ ਕਾਸ਼ੀ ਰਾਮ ਮੰਡੋਲੀ ਉਹਨਾਂ ਦਾ ਖਜ਼ਾਨਚੀ ਸੀ, ਬਾਬਾ ਸੋਹਣ ਸਿੰਘ ਭਕਨਾ ਪ੍ਰਧਾਨ ਸੀ, ਉਹਦੇ 'ਚ ਮੌਲਵੀ ਬਰਕਤੁੱਲਾ ਵੀ ਸੀਗਾ, ਉਹਦੇ 'ਚ ਗਦਰੀ ਗੁਲਾਬ ਕੌਰ ਵੀ ਸੀ। ਕੋਈ ਮਸਲਾ ਨਹੀਂ ਸੀਗਾ, ਮਸਲਾ ਇੱਕੋ ਹੀ ਸੀਗਾ ਵੀ ਦੇਸ਼ ਆਜ਼ਾਦ ਕਰਾਉਣਾ। ਹੁਣ ਜਦੋਂ ਉਹ ਗਏ ਸੀ ਤੇ ਹੁਣ ਜਾ ਰਹੇ ਨੇ, ਮਤਲਬ ਚੀਜ਼ਾਂ ਕਿਵੇਂ ਬਦਲਦੀਆਂ, ਸਾਡੇ ਜਿਹੜੇ ਲੋਕ ਗੀਤ ਨੇ ਉਹ ਕਿਵੇਂ ਬਣਦੇ ਨੇ। ਉਦੋਂ ਪਿੰਡਾਂ ਦੇ ਵਿੱਚ ਜਦੋਂ ਪਹਿਲਾ ਯੁੱਧ ਹੋਇਆ ਤੇ ਪਿੰਡਾਂ ਦੇ ਵਿੱਚੋਂ, ਕਿਉਂਕਿ ਮੰਦਵਾੜਾ ਸੀ ਇੱਥੇ, ਖੇਤੀ ਦਾ ਸੰਕਟ ਸੀ ਉਸ ਦੌਰ ਦੇ ਵਿੱਚ, ਤੇ ਉਹ ਜਦੋਂ ਪਹਿਲਾ ਵਿਸ਼ਵ ਯੁੱਧ ਹੋਇਆ ਤੇ ਅੰਗਰੇਜ਼ ਭਰਤੀ ਕਰਦੇ ਹੁੰਦੇ ਸੀ। ਭਰਤੀ ਕੀ ਕਰਦੇ ਸੀ? ਪਿੰਡਾਂ ਦੇ ਵਿੱਚੋਂ ਕੋਟੇ ਲੱਗਦੇ ਸੀ। ਜਿਹੜਾ ਆਪਾਂ ਕਹਿੰਦੇ ਨਾ ਮਾਰਸ਼ਲ ਕੌਮ ਆ ਪੰਜਾਬੀ, ਉਹ ਐਵੇਂ ਨਹੀਂ ਬਣਿਆ ਹੋਇਆ, ਉਹਦੇ ਪਿੱਛੇ ਰੀਜਨ ਆ। ਉਹਨਾਂ ਨੇ ਕਿਹਾ ਵੀ ਇਹ ਠੀਕ ਨੇ, ਲੜਾਕੇ ਨੇਗੇ, ਤੇ ਉਹ ਲੈ ਕੇ ਗਏ। ਇੱਥੇ ਖੇਤੀ ਦਾ ਸੰਕਟ ਸੀ ਤੇ ਬਹੁਤ ਥੋੜ੍ਹੀ ਇੱਕ ਬੱਝਵੀਂ ਤਨਖਾਹ ਮਿਲਦੀ ਸੀ, ਕਿਉਂਕਿ ਜਿਹੜੀ ਆਪਾਂ ਰੁਜ਼ਗਾਰ ਦੀ ਗੱਲ ਕਰਦੇ ਹਾਂ। ਤੇ ਉਹ ਲੋਕ ਭਰਤੀ ਹੋਏ ਫੌਜ ਦੇ ਵਿੱਚ, ਮਤਲਬ ਫੌਜ ਦੇ ਵਿੱਚ ਭਰਤੀ ਹੋ ਕੇ ਲੜਨ ਕਿੱਥੇ ਗਏ? ਇੱਕ ਬੱਝਵੀਂ ਤਨਖਾਹ ਮਿਲਦੀ ਸੀ, ਉਹ ਥੋੜ੍ਹੇ ਠੀਕ ਠਾਕ ਬੂਟ ਪਾ ਕੇ ਆਉਂਦਾ ਸੀਗਾ, ਵਰਦੀ ਪਾ ਕੇ ਆਉਂਦਾ ਸੀ ਤੇ ਪਿੰਡ ਦੇ ਵਿੱਚ ਵੀ ਐਂ ਹੁੰਦਾ ਸੀ, ਹਾਂ ਵੀ ਫੌਜੀ ਸਾਹਿਬ ਆਏ ਨੇ। ਤੇ ਫਿਰ ਕੁੜੀਆਂ ਗੀਤ ਗਾਉਂਦੀਆਂ ਹੁੰਦੀਆਂ, ਲੋਕ ਗੀਤ ਐਂ ਹੀ ਬਣੇ, "ਵਸਣਾ ਫੌਜੀ ਦੇ ਬੇਸ਼ੱਕ ਬੂਟ ਸਣੇ ਲੱਤ ਮਾਰੇ", ਇਹੋ ਜਿਹੇ ਗੀਤ ਬਣੇ। ਪਰ ਜਦੋਂ ਪਹਿਲਾ ਵਿਸ਼ਵ ਯੁੱਧ ਲੱਗਿਆ, ਜੰਗ ਲੱਗ ਗਈ, ਜਿਹੜਾ 5 ਸਾਲ ਚੱਲਿਆ ਸੀ, ਜਿਹੜਾ ਸਾਡਾ ਇੰਡੀਆ ਗੇਟ ਬਣਿਆ ਹੋਇਆ, ਜਿਹੜੇ ਪੜ੍ਹੇ ਲਿਖੇ ਸਾਥੀ ਬੈਠੇ ਨੇ, ਉਹਨਾਂ ਦੇ ਵਿੱਚ 1 ਲੱਖ, ਉਸ ਇੰਡੀਆ ਗੇਟ ਤੇ 1 ਲੱਖ ਤੋਂ ਜ਼ਿਆਦਾ ਫੌਜੀਆਂ ਦੇ ਨਾਂ ਨੇ, ਜਿਹੜੀ ਪਹਿਲੀ ਸੰਸਾਰ ਜੰਗ ਦੇ ਵਿੱਚ ਅੰਗਰੇਜ਼ਾਂ ਵਾਸਤੇ ਲੜੇ। ਆਪਣਾ ਕੋਈ ਰੌਲਾ ਨਹੀਂ ਸੀ, ਅੰਗਰੇਜ਼ਾਂ ਨੇ ਇੱਥੋਂ ਭਰਤੀ ਕਰਕੇ ਆਪਦੇ ਵਾਸਤੇ ਲੜਾਏ। ਜਿਵੇਂ ਹੁਣ ਸਾਡੀ ਸਰਕਾਰ ਕਹਿ ਰਹੀ ਸੀ ਅਸੀਂ ਇਜ਼ਰਾਈਲ ਦੇ ਵਿੱਚ ਬੰਦੇ ਭੇਜਾਂਗੇ, ਕਾਹਦੇ ਵਾਸਤੇ?
ਉੱਥੇ ਜੰਗ ਲੜਨ ਵਾਸਤੇ ਫਿਲਸਤੀਨ ਨਾਲ। ਆਹ ਹੁਣ ਇੱਕ ਕਾਂਡ ਚੱਲ ਰਿਹਾ ਵੀ ਯੂਕਰੇਨ ਦੇ ਵਿੱਚ ਭੇਜੇ ਗਏ ਤੇ ਉਹ ਉੱਥੇ ਉਹਨਾਂ ਨੂੰ ਭਰਤੀ ਕੀਤਾ ਗਿਆ। ਪੜ੍ਹੀ ਹੋਣੀ ਹੈ ਤੁਸੀਂ ਖਬਰ। ਧੱਕੇ ਨਾਲ ਜਿਹੜੇ ਟਰੈਵਲ ਏਜੰਟਾਂ ਨੇ ਉੱਥੇ ਭੇਜਤੇ ਤੇ ਉੱਥੇ ਉਹ ਉਹਨਾਂ ਦੇ ਜੰਗ ਦੇ ਮੈਦਾਨ 'ਚ ਵੀ ਮਰਨ ਲਈ ਸਿੱਧੇ ਤੌਰ ਤੇ। ਜਦੋਂ ਸਾਲ-ਸਾਲ ਕਿਸੇ ਦੀ ਚਿੱਠੀ ਨਹੀਂ ਆਉਂਦੀ ਸੀ ਤੇ ਜੇ ਕੋਈ ਮੁੜਦਾ ਸੀ, ਕਿਸੇ ਦੇ ਬਾਂਹ ਨਹੀਂ ਹੁੰਦੀ ਸੀ, ਕਿਸੇ ਦੇ ਲੱਤ ਨਹੀਂ ਹੁੰਦੀ ਸੀ, ਕਿਸੇ ਦੀ ਕੋਈ ਖਬਰਸਾਰ ਨਹੀਂ ਆਈ, ਤੇ ਫਿਰ ਉਹੀ ਗੀਤ ਜਿਹੜੇ ਲੋਕ ਗੀਤ ਸੀ ਉਹ ਬਦਲ ਗਏ। ਫਿਰ ਬੁੜੀਆਂ ਗਾਉਂਦੀਆਂ ਸੀ, ਬਸਰੇ ਦੀ ਲਾਮ ਟੁੱਟ ਜੇ ਮੈਂ ਰੰਡੀਓਂ ਸੁਹਾਗਣ ਹੋਵਾਂ। ਉਹ ਕਹਿੰਦੀ ਫੌਜੀ, ਫਿਰ ਉਹ ਗੀਤ ਬਦਲ ਗਿਆ, ਜਦੋਂ ਬਸਰੇ ਦੀ ਲਾਮ ਟੁੱਟ ਜੇ ਮੈਂ ਰੰਡੀਓਂ ਸੁਹਾਗਣ ਹੋਵਾਂ, ਤੇ ਫਿਰ ਉਹ ਕਹਿੰਦੀਆਂ ਸੀ, ਫੌਜੀ ਦੇ ਨਾ ਤੋਰੀਂ ਬਾਬਲਾ, ਹਾਲੀ ਪੁੱਤ ਬਥੇਰੇ। ਇਹ ਚੀਜ਼ਾਂ ਐ ਬਦਲੀਆਂ ਤੇ ਅੱਜ ਅਸੀਂ ਕਿਹੋ ਜਿਹੇ ਸੰਕਟ ਦੇ ਵਿੱਚ ਉਸ 1912-13 ਤੋਂ ਬਾਅਦ, 100 ਸਾਲ ਬਾਅਦ, ਹਨਾ, ਮਤਲਬ ਜਿਹੜਾ ਇਹਨਾਂ ਨੇ ਗੱਲ ਕੀਤੀ ਹੈ ਤੇ ਇਹ ਸਾਰਾ ਜਿਹੜਾ ਅਸਲ ਦੇ ਵਿੱਚ ਜਦੋਂ ਇਸ ਤਰ੍ਹਾਂ ਦੀ ਲੜਾਈ ਹੁੰਦੀ ਆ, ਖਾਸ ਤੌਰ ਤੇ ਸੱਤਾ ਨਾਲ ਜਿਹੜੀ ਹਾਕਮ ਧਿਰਾਂ ਨਾਲ ਲੜਾਈ ਆ, ਤੇ ਉਹ ਵਿਚਾਰਾਂ ਦੀ ਲੜਾਈ ਹੁੰਦੀ ਹੈ। ਤੇ ਵਿਚਾਰਾਂ ਦੇ ਵਿੱਚ ਸ਼ਬਦ ਹਥਿਆਰ ਹੁੰਦੇ ਨੇ। ਜੇ ਆਪਾਂ ਸਿੱਖ ਫਿਲਾਸਫੀ ਨੂੰ ਵੀ ਦੇਖੀਏ ਤਾਂ ਪਹਿਲੇ ਗੁਰੂ ਤੋਂ ਲੈ ਕੇ ਹਥਿਆਰ ਚੱਕਣ ਤੱਕ ਕਿੰਨਾ ਟਾਈਮ ਲੱਗਿਆ? 10ਵੇਂ ਪਾਤਸ਼ਾਹੀ ਤੱਕ। ਦੋ ਉਹ ਵਿਚਾਰ ਲੈ ਕੇ ਆਂਦਾ ਉਹਨਾਂ ਨੂੰ ਲੋਕਾਂ ਦੇ ਵਿੱਚ। ਤੁਸੀਂ ਜਿਹੜੇ ਬਜ਼ੁਰਗ ਬੈਠੇ ਨੇਗੇ ਕੋਈ, ਤੁਸੀਂ ਮਤਲਬ ਪਹਿਲਾਂ ਮੈਂ ਸੁਣਦਾ ਰਿਹਾ ਵੀ ਜਿਹੜੇ ਸਾਡੇ ਪਹਿਲਾਂ ਜਿਹੜੇ ਡੇਰੇ ਸੀ, ਜਿਹੜੇ ਧਾਰਮਿਕ ਸਥਾਨ ਸੀ, ਗੁਰਦੁਆਰੇ ਸੀ, ਉਹ ਵਿੱਦਿਆ ਦੇ ਕੇਂਦਰ ਸੀ। ਉੱਥੇ ਜਿਹੜੇ ਮਹੰਤ ਰਹਿੰਦੇ ਹੁੰਦੇ, ਜਿਹੜੇ ਸਾਧ ਹੁੰਦੇ ਡੇਰੇ 'ਚ, ਉਹ ਲੋਕਾਂ ਨੂੰ ਪੜ੍ਹਾਉਂਦੇ ਹੁੰਦੇ। ਇੱਕ ਕਹਾਵਤ ਬਣੀ ਸੀ, ਮੈਂ ਸੁਣਦਾ ਅਕਸਰ ਹੀ ਹੈ ਕਿ ਥਾਂ ਸਾਫ਼ ਕਰ ਲੈਂਦੇ, ਕੱਕਾ ਰੇਤਾ ਹੁੰਦਾ ਤੇ ਉਂਗਲ ਲਾ ਕੇ ਲਿਖ ਬਈ ਊੜਾ। ਤੇ ਕੋਈ ਕਹਿੰਦਾ ਉਹਨੇ ਵੱਡੇ ਵੱਡੇ ਅੱਖਰ ਲਿਖੇ ਤੇ ਕਹਿੰਦਾ, ਬਾਬਾ ਪਰੇ ਨੂੰ ਹੋਈਂ, ਮੈਂ ਆੜਾ ਪਾਉਣਾ। ਕਹਿੰਦਾ, ਭਾਈ ਰਹਿਣ ਦੇ ਬਸ, ਜਦੋਂ ਈੜੀ ਲਿਖੀ ਤਾਂ ਮੈਨੂੰ ਡੇਰੇ ਚੋਂ ਬਾਹਰ ਕੱਢ ਦੇ। ਹੁਣ ਅਸੀਂ ਕਿੱਥੇ ਲਿਆਂਦਾ ਮਤਲਬ, ਹਨਾ? ਮਤਲਬ ਹੁਣ ਜਿਹੜਾ ਸਿਸਟਮ ਆ, ਅੱਜ ਦਾ ਦੌਰ ਅਸੀਂ ਕਿੱਥੇ ਲਿਆਂਦਾ ਤੇ ਸਾਡੀ ਜਿਹੜੀ ਪੜ੍ਹਾਈ ਸੀ, ਫੇਰ ਹੀ ਗੁਰੂ ਨਾਨਕ ਦੇਵ ਨੇ ਕਿਹਾ, ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਉਹ ਜਿਹੜਾ ਸਵਾਲ ਸੀਗਾ ਅਸਲ ਦੇ ਵਿੱਚ ਵਿੱਦਿਆ ਦਾ, ਜਿਹੜਾ ਸਾਡੀ ਪੜ੍ਹਾਈ ਦਾ, ਕਿਉਂਕਿ ਮੈਂ ਇੱਕ ਅਧਿਆਪਕ ਹਾਂ ਤੇ ਜਿਹੜਾ ਸਿੱਖਿਆ ਦਾ ਜਿਹੜੀ ਹਾਲਤ ਆ ਵਰਤਮਾਨ ਦੇ ਦੌਰ ਦੇ ਵਿੱਚ, ਉਹ ਸੱਚਮੁੱਚ ਹੀ ਬਹੁਤ ਖਰਾਬ।